ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਤੱਖਰਾਂ ਪਿੰਡ ਦੀ ਜਿਹੜੀ ਸੱਥ ਹੈ ਉੱਥੇ ਪਹੁੰਚੇ ਹਾਂ, ਜਿੱਥੇ ਬਜ਼ੁਰਗ ਤੇ ਨੌਜਵਾਨ ਵੀਰ ਆਰਾਮ ਕਰ ਰਹੇ ਨੇ ਤੇ ਸਿਆਸਤ ਦੀਆਂ ਗੱਲਾਂ ਕਰ ਰਹੇ ਨੇ। ਆਪਾਂ ਇਹਨਾਂ ਤੋਂ ਇਹ ਜਾਣਦੇ ਹਾਂ ਕਿ ਇਹ ਸੈਂਟਰ ਦੇ ਵਿੱਚ ਕਿਹੜੀ ਸਰਕਾਰ ਨੂੰ ਚਾਹੁੰਦੇ ਨੇ। ਕਿਹੜੀ ਸਰਕਾਰ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਜੀ ਮੋਦੀ ਨਹੀਂ ਹੋਣਾ ਚਾਹੀਦਾ, ਹੋਰ ਕੋਈ ਮਰਜ਼ੀ ਹੋਵੇ, ਸਾਨੂੰ ਸਾਰੀਆਂ ਮਨਜ਼ੂਰ ਨੇ।
ਓਕੇ।
ਹਾਂਜੀ।
ਜਿਹੜਾ ਇੰਡੀਆ ਗੱਠਜੋੜ ਆ?
ਉਹਦੇ ਕੋਈ ਮਰਜ਼ੀ ਬਣ ਜਾਵੇ, ਸਾਨੂੰ ਕੋਈ ਇਤਰਾਜ਼, ਸਾਨੂੰ ਸਿਰਫ ਮੋਦੀ ਦਾ ਇਤਰਾਜ਼ ਆ।
ਮੋਦੀ ਤੇ ਕਿਉਂ ਇਤਰਾਜ਼ ਆ?
ਉਹ ਸਾਡਾ ਪਹਿਲਾ ਕਿਸਾਨ ਉੱਥੇ 750 ਮਰ ਗਿਆ, ਇੱਥੇ ਸਾਡਾ ਹੁਣ ਆਹ ਦੇਖੋ ਕਿੱਦਾਂ ਇੱਥੇ ਬਾਰਡਰ ਤੇ ਦੇਖੋ ਸਾਡਾ ਸੁਭਕਰਨ ਜਵਾਕ ਮਰਿਆ ਤੇ ਹੋਰ ਧੱਕਾ ਕਰਦਾ। ਪਹਿਲਾਂ ਸਾਡੀ MSP ਕਰਕੇ ਵਾਅਦੇ ਸਾਰੇ, ਉਹ ਮੁੱਕਰ ਗਿਆ ਜਵਾਰ ਕਰਕੇ। ਸਾਡੇ ਜਿਹੜੇ 11-12 ਵਾਅਦੇ ਤੋਂ ਸਾਰੇ ਚੋਂ ਮੁੱਕਰ ਗਿਆ। ਹੁਣ ਪੰਜਾਬ 'ਚ ਰੈਲੀਆਂ ਹੋਈਆਂ ਨੇ, ਉਹਨਾਂ ਜ਼ਿਮੀਂਦਾਰ ਦੀ ਇੱਕ ਗੱਲ ਵੀ ਨਹੀਂ ਸੁਣੀ ਹੈਗੀ। ਠੀਕ ਹੈ ਨੀ, ਇਹ ਗੱਲ ਦਾ ਗੁੱਸਾ ਸਾਨੂੰ ਵੀ ਸਾਨੂੰ ਮੋਦੀ ਨਹੀਂ ਬਣਨਾ ਚਾਹੀਦਾ, ਹੋਰ ਕੋਈ ਮਰਜ਼ੀ ਬਣ ਜਾਵੇ।
ਅੱਛਾ, ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ 'ਚ ਵੋਟ ਕਿਹਨੂੰ ਚਾਹੀਦੀ ਹੈ?
ਵੋਟ ਚਲੋ ਅਗਲੀ ਮਰਜ਼ੀ ਆ, ਪਰ ਅਸੀਂ ਜਨਤਾ ਪਾਰਟੀ ਨੂੰ ਨਹੀਂ ਪਾਉਣੀ ਹੈਗੀ, ਹੋਰ ਜਿਹਨੂੰ ਮਰਜ਼ੀ ਪਾ ਦਈਏ, ਉਹ ਸਾਡੀ ਆਪਣੀ ਮਰਜ਼ੀ ਹੈ। ਹਾਂ ਜੀ, ਅਸੀਂ ਇਹਨੂੰ ਨਹੀਂ ਪਾਉਣੀ।
ਚਲੋ ਉਹ ਤੁਹਾਡੀ ਮਰਜ਼ੀ ਹੈ। ਵੈਸੇ ਤੁਸੀਂ ਇੱਕ ਤੁਹਾਡੇ ਤੋਂ ਸਲਾਹ ਲੈਂਦੇ ਹਾਂ ਕਿ ਕਿਹੜਾ ਹੱਕਦਾਰ ਆ ਬੰਦਾ?
ਹੱਕਦਾਰ ਤਾਂ ਕਾਂਗਰਸ ਦੇ ਵੱਲ ਬਣਦੀ ਆ। ਹਾਂ, ਇਹਦੇ ਮੁਕਾਬਲੇ 'ਚ ਇਹੀ ਆ, ਹੋਰ ਕੋਈ ਦੇ ਮੁਕਾਬਲੇ 'ਚ ਹੈ ਨਹੀਂ। ਦੋਵੇਂ ਪਾਰਟੀਆਂ ਨੇ ਗੱਠਜੋੜ 'ਚ ਵੀ ਆ ਗਿਆ, ਉਹ ਠੀਕ ਹੈ, ਜਿਹੜੀ ਮੋਦੀ ਨਹੀਂ ਬਣਨਾ ਚਾਹੀਦਾ ਬਸ।
ਇੱਕ ਬਜ਼ੁਰਗੋ, ਜਿੱਦਾਂ ਕਿ ਪੰਜਾਬ ਸਰਕਾਰ ਜਿਹੜੀ ਮੌਜੂਦਾ ਵਾ, ਉਹਨਾਂ ਨੇ ਜਿਹੜੀ ਕਿ ਉਹਨਾਂ ਦਾ ਕਹਿਣਾ ਵਾ ਕਿ ਅਸੀਂ ਜ਼ਿਮੀਂਦਾਰਾਂ ਨੂੰ ਲਾਈਟ ਇੰਨੀ ਦੇਤੀ ਕਿ ਉਹਨਾਂ ਨੂੰ ਤਾਂ ਹੁਣ ਮੋਟਰ ਬੰਦ ਕਰਕੇ ਸੌਣਾ ਪੈਂਦਾ। ਅੱਗੇ ਰਾਤ ਨੂੰ ਇਹ ਹੁੰਦਾ ਸੀ ਕਿ ਮੈਂ ਭੱਜ ਕੇ ਮੋਟਰ ਚਲਾਇਆ ਵਾਂ, ਹੁਣ ਇਹ ਹੁੰਦਾ ਕਿ ਭੱਜ ਕੇ ਮੋਟਰ ਬੰਦ ਕਰਿਆ ਵਾਂ ਕਿ ਪਾਣੀ ਦੂਜੇ ਦੇ ਖੇਤ 'ਚ ਨਾ ਵੜ ਜਾਵੇ। ਤੇ ਉਹ ਕਹਿੰਦੇ ਅਸੀਂ ਕਿਸਾਨਾਂ ਲਈ ਇੰਨਾ ਕੁਝ ਕੀਤਾ ਵਾ, ਹਰ ਵਰਗ ਨੂੰ, ਚਾਹੇ ਅੱਗੇ ਤਾਂ ਜਿਹੜੀਆਂ ਪਾਰਟੀਆਂ ਆਉਂਦੀਆਂ ਰਹੀਆਂ ਉਹ ਉਹਨਾਂ ਦੀ ਇੱਕ ਕੈਟਾਗਰੀ ਬਣਾ ਦਿੰਦੇ ਸੀ, ਜਾਂ ਅਸੀਂ SC ਜਾਂ BC ਨੂੰ 400 ਯੂਨਿਟ ਦੇਣੀ ਹੈਗੀ ਆ ਜਾਂ ਜਨਰਲ ਨੂੰ ਨਹੀਂ ਦੇਣੀ। ਇਹਨਾਂ ਨੇ ਸਾਰਿਆਂ ਨੂੰ ਇੱਕ ਬਰਾਬਰ ਸਮਝਿਆ, ਜਨਰਲ ਕੈਟਾਗਰੀ ਨੂੰ ਵੀ, ਤੇ ਇਹਨਾਂ ਨੇ 600 ਯੂਨਿਟ ਮਾਫ ਕੀਤੀ ਆ। ਕੀ ਕਹਿਣਾ ਚਾਹੁੰਦੇ ਹੋ ਕਿ ਇਹ ਹੱਕਦਾਰ ਹੈ ਜਾਂ ਨਹੀਂ ਹੈਗੇ?
ਬਿਲਕੁਲ ਨਹੀਂ, ਯੂਨਿਟ ਇੱਕ ਵੀ ਨਹੀਂ ਮਾਫ ਹੋਣੀ ਚਾਹੀਦੀ। ਜਿਹੜੀ 600 ਯੂਨਿਟ ਆ ਉਹਨੂੰ ਅੱਧਾ ਰੇਟ ਤੇ ਦੇ ਦੇਣਾ ਬੇਸ਼ੱਕ। ਹੁਣ ਜਿਹਦੇ 600 599 ਆ ਗਈ ਉਹ ਮਾਫ ਨੇ, ਜਿਹਦੀ 601 ਆ ਗਈ ਉਹ ਤਾਂ ਫਸ ਗਿਆ। ਹੁਣ ਅਨਪੜ੍ਹ ਜੱਟ ਨੇ, ਬਾਹਰ ਮੀਟਰ ਲੱਗੇ ਨੂੰ ਪਤਾ ਹੈ ਹੀ ਨਹੀਂ, ਵੱਧ ਘੱਟ ਲਾਈਟ ਚੱਲ ਗਈ। ਇਹ ਬਿਲਕੁਲ ਗਲਤ ਆ। ਬਿਜਲੀ ਸਸਤੀ ਹੋਣੀ ਚਾਹੀਦੀ ਆ, ਮਾਫ ਬਿਲਕੁਲ ਨਹੀਂ ਹੋਣੀ ਚਾਹੀਦੀ।
ਮਾਫ ਬਿਲਕੁਲ ਨਹੀਂ ਹੋਣੀ ਚਾਹੀਦੀ। ਸਾਡੇ ਨਾਲ ਇੱਕ ਹੋਰ ਭਾਈ ਸਾਹਿਬ ਹੈਗੇ ਨੇ। ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਸਿੰਘ ਆ ਜੀ।
ਹਰਦੀਪ ਸਿੰਘ ਜੀ, ਤੁਸੀਂ ਕੀ ਚਾਹੁੰਦੇ ਹੋ, ਉੱਪਰ ਸੈਂਟਰ 'ਚ ਕਿਹੜੀ ਸਰਕਾਰ ਆਉਣੀ ਚਾਹੀਦੀ ਹੈ?
ਉੱਪਰ ਸੈਂਟਰ ਕਾਂਗਰਸ ਸਰਕਾਰ ਆਉਣੀ ਚਾਹੀਦੀ। ਹਾਂ ਹਾਂ।
ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿਹਨੂੰ ਵੋਟ ਚਾਹੀਦੀ ਹੈ?
ਵੋਟ ਇੱਥੇ ਵੀ ਕਾਂਗਰਸ ਨੂੰ ਚੱਲੂਗੀ ਜ਼ਿਆਦਾ। ਹਾਂ ਹਾਂ।
ਜਿਹੜਾ ਆਮ ਆਦਮੀ ਪਾਰਟੀ ਨੇ ਇੱਥੇ ਇੰਨਾ ਕੰਮ ਕੀਤਾ ਹੈਗਾ ਕਿ ਜਿੱਦਾਂ ਹੁਣ ਹਜ਼ਾਰ ਹਜ਼ਾਰ ਰੁਪਈਆ ਉਹ ਕਹਿੰਦੇ ਬੀਬੀਆਂ ਦੇ ਖਾਤੇ 'ਚ ਵੀ ਆ ਜਾਣਾ ਤੇ 600 ਯੂਨਿਟ ਵੀ ਆ ਤੇ ਜ਼ਿਮੀਂਦਾਰਾਂ ਨੂੰ ਲਾਈਟ ਵੀ ਆ, ਬਾਕੀ ਹੋਰ ਕੁਝ ਕਹਿੰਦੇ ਅਸੀਂ ਬਹੁਤ ਕੁਝ ਕਰਨ ਲੱਗੇ ਹੋਏ ਆ ਰੰਗਲਾ ਪੰਜਾਬ ਬਣਾਉਣ ਲਈ, ਤੇ ਤੁਸੀਂ ਕਹਿੰਦੇ ਹੋ ਵੋਟ ਕਾਂਗਰਸ ਨੂੰ ਚਾਹੀਦਾ ਹੈ?
ਨਾ ਜੀ, ਸਾਡਾ ਤਾਂ ਬਿੱਲ ਹੀ ਨਹੀਂ ਮਾਫ ਹੋਇਆ ਜੀ ਇੱਥੇ। 600 ਯੂਨਿਟ ਦੇ ਉੱਤੇ ਚੱਲ ਜਾਂਦੀ ਆ, ਇੱਕ ਦੋ ਯੂਨਿਟਾਂ ਚੱਲ ਗਿਆ ਭਰਨਾ ਪੈਂਦਾ ਜੀ। ਸਾਨੂੰ ਤਾਂ।
ਕੋਈ ਆਪਦੇ।
ਤੁਸੀਂ ਸ਼ਾਇਦ ਸੁਣਿਆ ਹੋਣਾ ਇੱਕ ਵਾਰੀ ਭਗਵੰਤ ਮਾਨ ਜੀ ਨੇ, ਮੈਂ ਵੀ ਕਿਸੇ ਚੈਨਲ ਤੇ ਸੁਣਿਆ ਸੀ ਵੀ ਉਹ ਕਹਿੰਦੇ ਨਹੀਂ, ਜਿਹੜਾ 600 ਤੋਂ ਉੱਪਰਲਾ ਹੋ ਗਿਆ ਉਹ ਓਨਾ ਹੀ ਲਵਾਂਗੇ, ਪਿਛਲਾ ਨਹੀਂ ਲੈਂਦੇ।
ਨਾ, ਪੂਰਾ ਲੈਂਦੇ ਨੇ ਜੀ, ਪੂਰੀ ਲੈਂਦੇ ਨੇ ਯੂਨਿਟ। ਹਾਂ ਜੀ। ਇਹਦੇ ਵਿੱਚ ਤਾਂ ਸਖਤੀ ਕਰਨਾ ਉਹ ਲੋਟ ਸੀਗਾ ਜੀ। ਹੁਣ ਤਾਂ ਅੱਧ ਤੋਂ ਵੱਧ ਤਾਂ ਹਰੇਕ ਨੂੰ ਭਰਨਾ ਪੈ ਰਿਹਾ ਬਿੱਲ। ਇਹਦੇ ਵਿੱਚ ਤਾਂ ਅੱਧਿਆਂ ਨੂੰ ਮਾਫ ਹੈਗੀ, ਅੱਧਿਆਂ ਨੂੰ ਤਾਂ ਹੈ ਹੀ ਨਹੀਂ। ਇਸ ਕਰਕੇ ਤਾਂ ਇਤਰਾਜ਼ ਮੰਨਦੇ ਆ ਇਸ ਗੱਲ ਤੇ, ਬਿਜਲੀ ਤਾਂ ਮਾਫ ਹੋਣੀ ਚਾਹੀਦੀ।
ਹੋਣੀ ਨਹੀਂ ਚਾਹੀਦੀ।
ਹਾਂ।
ਮੋਟਰਾਂ ਨੂੰ?
ਮੋਟਰਾਂ ਦੇ ਲਾਈਟਾਂ ਹੁਣ ਵੱਧ ਦਿੰਦੇ ਨੇ, ਹੁਣ ਤਾਂ ਦੇਣੀ ਚਾਹੀਦੀ ਇੰਨੀ। ਹੁਣ ਤਾਂ ਵੱਧ ਤੋਂ ਵੱਧ 6 ਜਾਂ 8 ਘੰਟੇ ਦੇਣੀ ਚਾਹੀਦੀ ਹੈ। ਹੁਣ ਦਿਨ ਰਾਤ ਚਲੀ ਜਾਂਦੀਆਂ, ਲੋਕਾਂ ਦਾ ਬਾਹਣਾ ਪਾਣੀ ਛੱਡੇ ਆ।
ਨਹਿਰੀ ਪਾਣੀ ਵੀ ਕਹਿੰਦੇ ਬਹੁਤ ਦੇਣਾ ਸੀ।
ਹਾਂ, ਨਹਿਰੀ ਪਾਣੀ ਤਾਂ ਫਿਰ ਚਾਹੀਦਾ ਜੀ, ਉਹ ਜਿੱਥੇ ਨਰਮਾ ਨੁਰਮਾ ਬੀਜਣਾ ਉੱਧਰ ਜਾਣਾ ਜਾਣਾ। ਨਰਮੇ ਵਾਲਿਆਂ ਨੂੰ ਤਾਂ ਪਾਣੀ ਚਾਹੀਦਾ ਜੀ ਨਹਿਰੀ ਤਾਂ। ਹੁਣ ਸਾਡੇ ਤਾਂ ਇੱਧਰ ਨਹਿਰੀ ਪਾਣੀ ਲੱਗਦਾ ਨਹੀਂ ਜੇਗਾ। ਹਾਂ ਜੀ।
ਜਿੱਧਰ ਉਧਰ ਬਠਿੰਡਾ ਸਾਈਡ ਆ।
ਹਾਂ, ਉੱਧਰ ਨਰਮੇ ਦਾ ਬਿਜਾਈ ਚੱਲਦੀ ਹੈ ਜੀ। ਹਾਂ ਜੀ।
ਸਾਡੇ ਨਾਲ ਹੋਰ ਸਾਥੀ ਆ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਜੀ ਇਹ ਕਹਿੰਦਾ ਵੀ ਕਾਂਗਰਸ ਨੂੰ ਵੋਟਾਂ ਪਾਵਾਂਗੇ, ਪਾਉਣੀਆਂ ਭਗਵੰਤ ਮਾਨ ਨੂੰ ਸੀਗੀਆਂ ਸੀ ਗਾਹਾਂ ਦੀਆਂ ਵੋਟਾਂ ਛੋਟੀਆਂ। ਤੇ ਕਿਹੜਾ ਅੰਮ੍ਰਿਤਪਾਲ ਚੱਕ ਕੇ ਉਹਨੇ ਬਿਨਾਂ ਮਤਲਬ ਤੋਂ ਠੋਕਿਆ, ਉਹਦਾ ਕਸੂਰ ਦੱਸਿਆ ਸਹੀ ਕੀ ਆ। ਇਸ ਕਰਕੇ ਅਸੀਂ ਉਹਨੂੰ ਐਤਕੀ ਪਾਉਣੀ ਕਾਂਗਰਸ ਨੂੰ ਪਾਉਣੀ।
ਤੁਹਾਡੀ ਜਿਹੜੀ ਨਾਰਾਜ਼ਗੀ ਆ ਲਵੀ ਅੰਮ੍ਰਿਤਪਾਲ ਜੀ ਨੂੰ ਉਹਨੇ ਜੇਲ੍ਹ ਤੋਰਿਆ, ਉਸ ਕਰਕੇ ਤੁਹਾਡੀ ਵੀ ਨਾਰਾਜ਼ਗੀ?
ਗਲਤੀ ਤਾਂ ਹੈ ਨਹੀਂ ਜੀ, ਕੋਈ ਵੀ ਗਲਤੀ ਹੈ ਨਹੀਂ। ਕੋਈ ਉਹਨੇ ਗਲਤ ਕੰਮ ਕਰਿਆ ਹੋਵੇ ਤਾਂ ਦੱਸੇ ਪਤਾ, ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ ਕੀ ਕਰਿਆ ਉਹਨੇ ਗਲਤ ਕੰਮ। ਇਸ ਕਰਕੇ ਸਾਨੂੰ ਗੁੱਸਾ ਉਹ ਤੇ, ਕਾਂਗਰਸ ਨੂੰ ਪਾਵਾਂਗੇ ਆ ਬਸ ਇੰਨੀ।